ਅਸੀਂ ਇਸ ਜਿਹੜੀ ਫਾਊਂਡੇਸ਼ਨ ਬਣਾਈ ਹੈ, ਸਾਰੇ ਕੰਮਾਂ ਦੇ ਲਈ ਹੈ ਜਿਹੜੀ ਹੈਗੀ ਹੈ, ਹੈਲਥ ਲਈ ਵੀ ਆ, ਸਕੂਲਾਂ ਦੇ ਲਈ ਵੀ ਆ, ਜੋ ਵੀ ਕੋਈ ਪ੍ਰੋਬਲਮ ਕਿਸੇ ਨੂੰ ਜਿਹੜੀ ਹੈਗੀ ਹੈ, ਦੁੱਖ ਤਕਲੀਫ ਹੈਗੀ, ਸਾਡੀ ਐਨ ਜੀ ਓ ਹਰ ਥਾਂ 'ਤੇ ਮੂਹਰੇ ਹੋ ਕੇ ਖੜ੍ਹਿਆ ਕਰੂਗੀ ਜਿਹੜੀ ਹੈਗੀ। ਸਾਡੇ ਜਿਹੜੇ ਵਲੰਟੀਅਰ ਵੇਖ ਕੇ ਘਰ ਪੈਣ ਵਾਲੇ ਆ, ਅਸੀਂ ਆਪ ਹੀ ਉੱਥੇ ਤਿੰਨ ਘਰ ਅਸੀਂ ਅਡਾਪਟ ਕੀਤੇ, ਤਿੰਨ ਘਰ ਬਣਾ ਕੇ ਦੇਵਾਂਗੇ।
ਯੂਨੀਵਰਸਿਟੀ ਨੇ ਇੱਕ ਸੰਸਥਾ ਵੀ ਬਣਾਤੀ ਹੈ, ਉਹ ਸੰਸਥਾ ਕਿਵੇਂ ਕੰਮ ਕਰੇਗੀ, ਉਹਦੇ ਬਾਰੇ ਥੋੜ੍ਹਾ ਦੱਸੋ।
ਸੰਸਥਾ ਦੇਖੋ ਜੀ, ਐਜੂਕੇਸ਼ਨ ਦਾ ਤਾਂ ਕੰਮ ਅਸੀਂ ਕਰਦੇ ਹਾਂ ਜਿਹੜਾ ਹੈਗਾ, ਉਸ ਤੋਂ ਬਾਅਦ ਸੋਸ਼ਲ ਵੀ ਤੁਹਾਨੂੰ ਕੰਮ ਕਰਨਾ ਚਾਹੀਦਾ ਸਾਡੀ ਜਿਹੜੀ ਸੰਸਥਾ ਨੂੰ। ਅਸੀਂ ਇਸੇ ਗੱਲੋਂ ਅਸੀਂ ਇੱਕ ਐਨ ਜੀ ਓ ਬਣਾਈ ਆ, ਨਵ ਭਾਰਤ ਫਾਊਂਡੇਸ਼ਨ ਜਿਹੜੀ ਹੈਗੀ ਹੈ। ਅਸੀਂ ਇਸ ਜਿਹੜੀ ਫਾਊਂਡੇਸ਼ਨ ਬਣਾਈ ਹੈ, ਸਾਰੇ ਕੰਮਾਂ ਦੇ ਲਈ ਆ ਜਿਹੜੀ ਹੈਗੀ ਆ, ਹੈਲਥ ਲਈ ਵੀ ਆ, ਸਕੂਲਾਂ ਦੇ ਲਈ ਵੀ ਆ, ਜੋ ਵੀ ਕੋਈ ਪ੍ਰੋਬਲਮ ਕਿਸੇ ਨੂੰ ਜਿਹੜੀ ਹੈਗੀ ਹੈ, ਦੁੱਖ ਤਕਲੀਫ ਹੈਗੀ, ਸਾਡੀ ਐਨ ਜੀ ਓ ਹਰ ਥਾਂ 'ਤੇ ਮੂਹਰੇ ਹੋ ਕੇ ਖੜ੍ਹਿਆ ਕਰੂਗੀ ਜਿਹੜੀ ਹੈਗੀ ਹੈ।
ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਤਬਾਹੀ ਮਚਾਈ ਹੈ। ਪੱਚੀ ਸੌ ਤੋਂ ਵੀ ਵੱਧ ਪਿੰਡ ਜਿਹੜੇ ਹੈਗੇ ਆ ਤਬਾਹ ਹੋ ਚੁੱਕੇ ਸੀਗੇ। ਇੱਕ ਤਰਫ ਸਿੰਗਰ ਜਿਹੜੇ ਨੇ, ਪੰਜਾਬ ਦੇ ਸਿੰਗਰਸ ਜਿਹੜੇ ਹੈਗੇ ਆ, ਹੜ੍ਹ ਪੀੜਿਤ ਲੋਕਾਂ ਦੇ ਨਾਲ ਖੜੇ ਹੋ ਰਹੇ ਨੇ, ਉਸ ਦੇ ਨਾਲ ਹੀ ਜਿਹੜਾ ਹੈਗਾ ਚੰਡੀਗੜ੍ਹ ਚੰਡੀਗੜ੍ਹ ਗਰੁੱਪ ਆਫ ਕਾਲਜਿਸ ਮੈਨੇਜਮੈਂਟ ਜਿਹੜੀ ਹੈਗੀ ਨਾਲ ਖੜੀ ਹੋਈ ਹੈ। ਅੱਜ ਤੁਹਾਨੂੰ ਦੱਸਦੀ ਕਿ ਟਰੱਕ ਭੇਜੇ ਜਾ ਰਹੇ ਨੇ, ਰਾਹਤ ਸਮੱਗਰੀ ਸਮਾਨ ਜਿਹੜਾ ਹੈਗਾ ਭੇਜਿਆ ਜਾ ਰਿਹਾ। ਮੇਰੇ ਨਾਲ ਯਸ਼ਪਾਲ ਸਰ ਨੇ। ਸਰ, ਅੱਜ ਤੁਹਾਡੇ ਵੱਲੋਂ, ਯੂਨੀਵਰਸਿਟੀ ਵੱਲੋਂ ਪੰਜਾਬ ਦੇ ਵਿੱਚ ਸਮਾਨ ਭੇਜਿਆ ਜਾ ਰਿਹਾ, ਰਾਹਤ ਸਮੱਗਰੀ ਸਮਾਨ ਕੀ ਕੀ ਭੇਜਿਆ ਜਾ ਰਿਹਾ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਤਾਂ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਹੈ?
ਇਹ ਹੈਗਾ ਜੀ ਸਾਡੇ ਡੇਰਾ ਬਾਬਾ ਨਾਨਕ ਦੇ ਸੱਤ ਪਿੰਡ ਸਾਨੂੰ ਮਿਲੇ ਆ। ਸੱਤਾਂ ਪਿੰਡਾਂ ਦੇ ਵਿੱਚ ਸਾਨੂੰ ਪੰਦਰਾਂ ਸੌ ਕਿੱਟ ਜਿਹੜੀ ਅਸੀਂ ਇਹ ਵੰਡ ਰਹੇ ਹਾਂ ਜਿਹੜੀ ਹੈਗੀ ਹੈ, ਨਾਲ ਮੈਡੀਕਲ ਕਿੱਟਾਂ, ਉਹ ਵੱਖਰੀਆਂ ਕਿੱਟਾਂ ਜਿਹੜੀਆਂ ਹੈਗੀਆਂ ਜਿਹੜੇ ਹੈਗੇ ਆ। ਬਾਕੀ ਜੋ ਜੋ ਸਾਨੂੰ ਸਮਾਨ ਜਿਹੜਾ ਹੈਗਾ ਉਹ ਕਹੀ ਜਾਣਗੇ, ਅਸੀਂ ਉਹ ਜਾ ਕੇ ਸਾਨੂੰ ਪਤਾ ਲੱਗੂ ਕੀ ਹੋਰ ਲੋੜ ਹੈਗੀ ਹੈ, ਉਹ ਅਸੀਂ ਜਿਹੜਾ ਪ੍ਰੋਵਾਈਡ ਕਰ ਰਹੇ ਹਾਂ ਅਸੀਂ ਜਿਹੜਾ ਹੈਗਾ। ਅਤੇ ਅਸੀਂ ਜਲਾਲਾਬਾਦ ਸਾਨੂੰ ਤਿੰਨ ਘਰ ਮਿਲੇ ਉੱਥੇ ਕ ਜਮ੍ਹਾਂ ਢਹਿ ਗਏ ਜਿਹੜੇ ਹੈਗੇ ਆ ਉੱਥੇ, ਉਹ ਤਿੰਨ ਘਰ ਅਸੀਂ ਉਹਨਾਂ ਨੂੰ ਕਹਿ ਤਾ ਵੀ ਉਹਦਾ ਬਜਟ ਬਣਾ ਕੇ ਦੱਸੋ ਕਿੰਨਾ ਹੈ, ਅਤੇ ਉਹ ਠੇਕੇ 'ਤੇ ਠੇਕੇਦਾਰ ਨੂੰ ਕਹਿ ਕੇ ਬਣਾ ਕੇ ਉਹ ਅਸੀਂ ਜਲਦੀ ਮਹੀਨੇ ਡੇਢ ਮਹੀਨੇ 'ਚ ਅਸੀਂ ਬਣਾ ਦਾਂਗੇ ਜਿਹੜੇ ਘਰ ਹੈਗੇ ਉਹ। ਬਾਕੀ
ਜੇਕਰ ਗੱਲ ਕੀਤੀ ਜਾਵੇ ਸਰ, ਇੱਕ ਘਰ ਜਿਹੜਾ ਹੈ ਬੜੇ ਸੁਪਨਿਆਂ ਨਾਲ ਬਣਾਇਆ ਜਾਂਦਾ ਹੈਗਾ, ਇਨਸਾਨ ਦੀ ਜਿਹੜੀ ਹੈਗੀ ਸਾਰੀ ਜ਼ਿੰਦਗੀ ਦੀ ਕਮਾਈ ਘਰ ਬਣਾਉਣ 'ਚ ਲੱਗ ਜਾਂਦੀ, ਜਦੋਂ ਉਹੀ ਘਰ ਜਿਹੜਾ ਹੈਗਾ ਬਰਬਾਦ ਹੋ ਜਾਂਦਾ, ਢਹਿ ਜਾਂਦਾ ਹੈਗਾ, ਕਿਵੇਂ ਦੇਖਦੇ ਹੋ ਸਰ? ਤੁਸੀਂ ਵੀ ਬੜੇ ਸੰਘਰਸ਼ ਦੇ ਵਿੱਚ ਨਿਕਲੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਹਰ ਬੰਦੇ ਦਾ ਸੁਪਨਾ ਹੁੰਦਾ ਹੈ ਇਨਸਾਨ ਦਾ ਵੀ ਮੈਂ ਘਰ ਜਿਹੜਾ ਹੈਗਾ, ਖਾਸ ਕਰਕੇ ਇੰਡੀਆ ਦੇ ਵਿੱਚ ਬਗੈਰ ਲੋਨ ਤੋਂ ਘਰ ਜਿਹੜੇ ਹੈਗੇ ਇੱਥੇ ਬਣਦੇ ਆ, ਬਹੁਤ ਘੱਟ ਲੋਨ ਹੈ ਜਿਹੜਾ। ਫੋਰਨ ਦੇ ਵਿੱਚ ਤਾਂ ਹਰ ਘਰ ਦੀਆਂ ਕਿਸ਼ਤਾਂ ਪੱਚੀ ਪੱਚੀ ਸਾਲ ਦੀਆਂ ਇੱਥੇ ਜਿਹੜੀਆਂ ਹੈਗੀਆਂ।
ਇੱਥੇ ਜਿਹੜਾ ਇੰਡੀਆ ਦੀ ਸਾਡੀ ਧਰਤੀ ਤੇ ਅਸੀਂ ਬੜੇ ਲੱਕੀ ਆ ਜਿਹੜੇ ਹੈਗੇ ਆ, ਸਾਡੇ ਤੇ ਕੋਈ ਲੋਨ ਨਹੀਂ ਹੈਗਾ। ਅਸੀਂ ਘਰ ਬਣਾ ਕੇ ਅਸੀਂ ਆਪਦਾ ਸੁਪਨਾ ਹੁੰਦਾ ਜਿਹੜਾ ਹੈ ਵੀ ਹਰ ਬੰਦੇ ਦਾ ਹੁੰਦਾ, ਮੈਂ ਆਪਦਾ ਘਰ ਬਣਾਵਾਂ ਅਤੇ ਉਹ 'ਤੇ ਕੋਈ ਕਿਸ਼ਤ ਨਾ ਹੋਵੇ, ਕੋਈ ਲੋਨ ਨਾ ਹੋਵੇ, ਮੈਂ ਆਪਦਾ ਕੰਮ ਜਿਹੜਾ ਹੈਗਾ ਆਰਾਮ ਨਾਲ ਕੰਮ ਕਰ ਸਕਾਂ ਜਿਹੜਾ ਹੈਗਾ। ਸੋ ਜਿੰਨੇ ਪੰਜਾਬ ਦੇ ਵਿੱਚ ਜਿਹੜੇ ਘਰ ਢਹਿ ਢਹੇ ਆ ਜਾਂ ਜਿਹੜੇ ਹੈਗੇ ਆ, ਜ਼ਮੀਨਾਂ ਖਰਾਬ ਹੋਈਆਂ, ਹੋਰ ਮੱਝਾਂ ਜਾਨਵਰਾਂ ਦਾ ਜਿਹੜਾ ਨੁਕਸਾਨ ਹੋਇਆ ਜਿਹੜਾ ਹੈਗਾ, ਸਾਡੇ ਮੇਰੇ ਖਿਆਲ ਪੰਜਾਬ ਦੇ ਵਿੱਚ ਫਾਊਂਡੇਸ਼ਨ ਬਹੁਤ ਜ਼ਿਆਦਾ ਜਿਹੜੇ ਹੈਗੇ ਆ ਕੰਮ ਕਰ ਰਹੀਆਂ ਜਿਹੜੀਆਂ ਹੈਗੀਆਂ। ਦੇਖੋ, ਜਿਵੇਂ ਮਨਕੀਰਤ ਔਲਖ ਨੇ ਸੌ ਟਰੈਕਟਰ ਕਿਹਾ, ਕਿਤੇ ਛੋਟੀ ਗੱਲ ਨਹੀਂ ਹੈਗੀ, ਬਹੁਤ ਵੱਡਾ ਜਿਗਰਾ ਚਾਹੀਦਾ ਇਹ। ਸੌ ਟਰੈਕਟਰ ਦੇਣਾ ਕਿਤੇ ਛੋਟੀ ਗੱਲ ਨਹੀਂ ਹੈਗੀ। ਆਹ ਜਿਹੜੇ ਗੋਲਡਨ ਆਪਣੇ ਜਿਹੜੇ ਹੈਗੇ ਆ ਰੈਸਟੋਰੈਂਟ ਵਾਲੇ ਜਿਹੜੇ ਹੈਗੇ ਆ, ਅੱਜ ਹੀ ਮੈਂ ਵੇਖਿਆ ਗਿਆਰਾਂ ਸੌ ਟਰੈਕਟਰ ਦੇਣ ਜਾ ਰਹੇ ਜਿਹੜੇ ਹੈਗੇ। ਬੜੀ ਮਾਣ ਵਾਲੀ ਗੱਲ ਜਿਹੜੀ ਹੈਗੀ ਆ ਇਹ ਸਾਡੇ ਪੰਜਾਬੀਆਂ ਨੂੰ ਜਿਹੜਾ ਹੈਗਾ। ਸਾਡੇ ਪੰਜਾਬ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ। ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਜਿਹੜਾ ਹੈਗਾ ਫੰਡਸ ਦੇ ਰਹੇ ਆ, ਹੋਰ ਵੀ ਦੇਣ ਜਾ ਰਹੇ ਜਿਹੜੇ ਹੈਗਾ, ਸਾਨੂੰ ਪਤਾ ਲੱਗਿਆ ਸੈਂਟਰ ਦੇ ਮਿਨਿਸਟਰਾਂ ਤੋਂ ਜਿਹੜਾ ਪਤਾ ਲੱਗਿਆ ਜਿਹੜਾ ਹੈਗਾ। ਤੇ ਸੋ ਜਿੰਨਾ ਹੈਗਾ ਪੰਜਾਬ ਜਿਹੜਾ ਇਸ ਵੇਲੇ ਪੰਜਾਬ 'ਤੇ ਵਕਤ ਹੈ, ਜਿੰਨੇ ਮੇਰੇ ਐਨ ਆਰ ਆਈ ਵੀਰ ਜਿਹੜੇ ਹੈਗੇ ਆ, ਮੈਂ ਤਾਂ ਉਹਨਾਂ ਨੂੰ ਵੀ ਬਾਹਰ ਕਹਿੰਦਾ ਵੀ ਹੁਣ ਸਮਾਂ ਜਿਹੜਾ ਤੁਹਾਡੇ ਕੋਲ ਆਉਣ ਦਾ ਜਿਹੜਾ ਜਿਹੜਾ ਹੈਗਾ, ਵਿਆਹ ਸ਼ਾਦੀਆਂ 'ਤੇ ਜਿਹੜਾ ਤੁਸੀਂ ਆਉਂਦੇ ਆ, ਹੁਣ ਜਿਹੜਾ ਸਮਾਂ ਜਿਹੜਾ ਹੈਗਾ ਤੁਸੀਂ ਆਪ ਜਾ ਕੇ ਹਲਕਿਆਂ ਦੇ ਵਿੱਚ ਜਾ ਕੇ ਆਪ ਐਨ ਜੀ ਓ ਨਾਲ ਤਾਲਮੇਲ ਕਰਕੇ, ਆਪ ਮੀਡੀਆ ਵਾਲਿਆਂ ਨਾਲ ਗੱਲਬਾਤ ਕਰਕੇ, ਜਿੱਥੇ ਲੋੜਵੰਦ ਹੈਗੀ ਆ ਉਹ ਆ ਕੇ ਇੱਥੇ ਆ ਕੇ ਆਪਦੇ।
ਕੋਆਰਡੀਨੇਸ਼ਨ ਤੁਹਾਡਾ ਕੋਆਰਡੀਨੇਸ਼ਨ ਕਿਹਦੇ ਨਾਲ ਚੱਲਦਾ ਪੰਜਾਬ ਦੇ ਵਿੱਚ, ਜਿੱਥੇ ਤੁਸੀਂ ਇਹ ਟਰੱਕ ਭੇਜ ਰਹੇ ਹੋ, ਅ, ਜਾਂ ਪਿੰਡਾਂ ਦੀ ਪੰਚਾਇਤਾਂ ਨਾਲ ਜਾਂ ਗੌਰਮੈਂਟ ਮਤਲਬ ਉੱਥੇ ਦੇ ਡੀਸੀ ਨਾਲ, ਕਿਵੇਂ ਮਤਲਬ ਕਿ
ਨਹੀਂ, ਇਹ ਸਾਡੇ ਪਿੰਡਾਂ ਦੀਆਂ ਪੰਚਾਇਤਾਂ ਨਾਲ ਜਿਹੜਾ ਸਾਡਾ ਗੱਲਬਾਤ ਹੋਈ ਹੈ, ਜਿਵੇਂ ਤੁਹਾਡਾ ਕੋਈ ਜਾਣ ਪਛਾਣ ਵਾਲਾ ਹੋਵੇ ਉਹਨੂੰ ਪੁੱਛ ਲਿਆ ਜਿਹੜਾ ਹੈਗਾ, ਮੋਹਤਬਰ ਬੰਦੇ ਜਿਹੜੇ ਜ਼ਿੰਮੇਵਾਰ ਬੰਦੇ ਜਿਹੜੇ ਹੈਗੇ ਆ ਉਹਨਾਂ ਤੋਂ ਪੁੱਛ ਕੇ ਸਾਰਾ ਅਸੀਂ ਕਰ ਰਹੇ ਹਾਂ। ਜਲਾਲਾਬਾਦ ਜਿਹੜਾ ਹੈ ਉਹ ਵੀ ਅਸੀਂ ਇਸੇ ਤਰ੍ਹਾਂ ਹੀ ਖੁਦ ਮੇਰਾ ਆਪਦਾ ਇਲਾਕਾ, ਉੱਧਰ ਜਾ ਕੇ ਅਸੀਂ ਵੇਖ ਕੇ ਆਏ ਹਾਂ। ਸਾਡੇ ਜਿਹੜੇ ਵਲੰਟੀਅਰ ਵੇਖ ਕੇ ਆਏ, ਘਰ ਪੈਣ ਵਾਲੇ ਆ, ਅਸੀਂ ਆਪ ਹੀ ਉੱਥੇ ਤਿੰਨ ਘਰ ਅਸੀਂ ਅਡੋਪਟ ਕੀਤੇ, ਤਿੰਨ ਘਰ ਬਣਾ ਕੇ ਦੇਵਾਂਗੇ। ਆਹ ਸਾਡੇ ਮੈਮ ਉੱਧਰ ਦੇ ਹੀ ਆ, ਇਹਨਾਂ ਨੇ ਆਪਦੇ ਪੇਰੈਂਟਸ ਵੀ ਭੇਜੇ ਆ ਉੱਥੇ ਜਿਹੜੇ ਹੈਗੇ ਆ। ਅਸੀਂ ਕਪੂਰਥਲੇ ਵੀ ਜਾਵਾਂਗੇ, ਜਿੱਧਰ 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 ਨੁਕਸਾਨ ਹੋਇਆ, ਹੁਸ਼ਿਆਰਪੁਰ, ਕਪੂਰਥਲੇ, ਸਾਰੇ ਜ਼ਿਲ੍ਹਿਆਂ 'ਚ ਜਾਵਾਂਗੇ।
ਗੱਲ ਕੀਤੀ ਜਾਵੇ, ਯੂਨੀਵਰਸਿਟੀ ਨੇ ਇੱਕ ਸੰਸਥਾ ਵੀ ਬਣਾਤੀ ਹੈ, ਉਹ ਸੰਸਥਾ ਕਿਵੇਂ ਕੰਮ ਕਰੇਗੀ, ਉਹਦੇ ਬਾਰੇ ਥੋੜ੍ਹਾ ਦੱਸੋ।
ਸੰਸਥਾ ਦੇਖੋ ਜੀ, ਐਜੂਕੇਸ਼ਨ ਦਾ ਤਾਂ ਕੰਮ ਅਸੀਂ ਕਰਦੇ ਹਾਂ ਜਿਹੜਾ ਹੈਗਾ, ਉਸ ਤੋਂ ਬਾਅਦ ਸੋਸ਼ਲ ਵੀ ਤੁਹਾਨੂੰ ਕੰਮ ਕਰਨਾ ਚਾਹੀਦਾ ਸਾਡੀ ਜਿਹੜੀ ਸੰਸਥਾ ਨੂੰ। ਅਸੀਂ ਇਸੇ ਗੱਲੋਂ ਅਸੀਂ ਇੱਕ ਐਨ ਜੀ ਓ ਬਣਾਈ ਆ, ਨਵ ਭਾਰਤ ਫਾਊਂਡੇਸ਼ਨ ਜਿਹੜੀ ਹੈਗੀ ਆ। ਅਸੀਂ ਜਿਹੜੀ ਫਾਊਂਡੇਸ਼ਨ ਬਣਾਈ ਆ ਸਾਰੇ ਕੰਮਾਂ ਦੇ ਲਈ ਆ ਜਿਹੜੀ ਹੈਗੀ ਆ, ਹੈਲਥ ਲਈ ਵੀ ਆ, ਸਕੂਲਾਂ ਦੇ ਲਈ ਵੀ ਆ, ਜੋ ਵੀ ਕੋਈ ਪ੍ਰੋਬਲਮ ਕਿਸੇ ਨੂੰ ਜਿਹੜੀ ਹੈਗੀ ਆ, ਦੁੱਖ ਤਕਲੀਫ ਹੈਗੀ, ਸਾਡੀ ਐਨ ਜੀ ਓ ਹਰ ਥਾਂ 'ਤੇ ਮੂਹਰੇ ਹੋ ਕੇ ਖੜ੍ਹਿਆ ਕਰੂਗੀ ਜਿਹੜੀ ਹੈਗੀ ਆ। ਜਿਹੜੀ ਹੈ ਅਸੀਂ ਐਨ ਜੀ ਓ ਨੂੰ ਬੜਾ ਸਟਰੋਂਗ ਕਰ ਦਾਂਗੇ ਅਸੀਂ ਪੰਜ ਸੱਤ ਮਹੀਨਿਆਂ ਦੇ ਵਿੱਚ ਜਿਹੜਾ, ਕਿਉਂਕਿ ਇਹਦਾ ਭਰਤੀ ਵਾਲਾ ਡੇਢ ਮਹੀਨਾ ਪਹਿਲਾਂ ਹੋਇਆ ਐਨ ਜੀ ਓ ਤੋਂ ਜ਼ਿਆਦਾ।
ਜੇਕਰ ਗੱਲ ਕੀਤੀ ਜਾਵੇ ਸਰ, ਹੁਣ ਪੰਜਾਬ ਦੇ ਵਿੱਚ ਬਹੁਤ ਸਾਰੇ ਪਰਿਵਾਰ ਤਾਂ ਢਹਿ ਚੁੱਕੇ ਨੇ, ਪਰ ਉਹ ਯੰਗਸਟਰ ਜਿਹੜੇ ਬੱਚੇ ਹੈਗੇ ਉਹ ਪੜ੍ਹਨਾ ਚਾਹੁੰਦੇ ਨੇ ਅ, ਯੂਨੀਵਰਸਿਟੀਆਂ ਦੇ ਵਿੱਚ। ਪਹਿਲਾਂ ਹੀ ਇੱਕ ਤੋਂ ਹੜ੍ਹ ਹੜ੍ਹਾਂ ਦੀ ਮਾਰ ਝੇਲ ਰਹੇ ਨੇ, ਪਰ ਯੂਨੀਵਰਸਿਟੀਆਂ ਦੀ ਉਨੀ ਕੁ ਫੀਸ ਜਿਹੜੀ ਹੈਗੀ ਨਹੀਂ ਪੇ ਕਰ ਸਕਦੇ, ਤਾਂ ਤੁਹਾਡੀ ਯੂਨੀਵਰਸਿਟੀ ਜਾਂ ਹੋਰ ਯੂਨੀਵਰਸਿਟੀਆਂ ਕਿਵੇਂ ਖੜੀ ਹੋਣਗੀ ਉਹਨਾਂ ਬੱਚਿਆਂ ਦੇ ਨਾਲ?
ਦੇਖੋ, ਸਾਡੀ ਯੂਨੀਵਰਸਿਟੀ ਜਿਹੜੀ ਹੈਗੀ ਆ ਬੱਚਿਆਂ ਨੂੰ ਹਮੇਸ਼ਾ ਪਹਿਲ ਦਊਗੀ। ਜਿਹੜਾ ਜਿਹਨਾਂ ਦਾ ਕੋਈ ਰਹਿ ਹੀ ਕੁਛ ਨਹੀਂ ਗਿਆ, ਰੋਟੀ ਖਾਣ ਦਾ ਉਹਨਾਂ ਦੇ ਇਨਕਮ ਦਾ ਸਾਧਨ ਨਹੀਂ ਹੈਗਾ ਜਿਹੜਾ ਹੈਗਾ, ਤੇ ਉਹਨਾਂ ਦੇ ਜਿਹੜੇ ਬੱਚੇ ਪੜ੍ਹਨਗੇ, ਅਸੀਂ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਵਾਂਗੇ। ਜਿਹੜੇ ਸਾਡੇ ਹੋਰ ਵੀ ਦੋ ਤਿੰਨ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ, ਉਹ ਵੀ ਬੜੇ ਬਹੁਤ ਵਧੀਆ ਕੰਮ ਕਰ ਰਹੀਆਂ ਜਿਹੜੀ ਹੈਗਾ। ਉਹਨਾਂ ਦੇ ਐਨ ਜੀ ਓ ਬਣਾਏ, ਉਹ ਵੀ ਬੜਾ ਵਧੀਆ ਕੰਮ ਕਰ ਰਹੇ ਆ। ਸਾਰਾ ਫ੍ਰੀ ਐਜੂਕੇਸ਼ਨ ਦੇਣੀ ਆ, ਜੋਬ ਜੋਬ ਵੀ ਦੇਣੀ ਆ ਜਿਹੜੀ ਹੈਗੀ ਆ। ਸਾਰਾ ਹੀ ਅਸੀਂ ਜੋ ਜੋ ਸਾਨੂੰ ਪਤਾ ਲੱਗੂਗਾ ਕੀ ਪ੍ਰੋਬਲਮ ਆ, ਹਰ ਚੀਜ਼ ਦੇ ਵਿੱਚ ਅਸੀਂ ਇਨਵੋਲਵ ਹੋ ਕੇ ਹੱਲ ਕਰਾਂਗੇ।
ਆਖਰ ਦੇ ਵਿੱਚ ਹੜ੍ਹ ਪੀੜਤ ਲੋਕਾਂ ਨੂੰ ਕੀ ਸੁਨੇਹਾ ਲਾਣਾ ਚਾਹੋਗੇ? ਅਮ, ਮਨ ਜਿਹੜਾ ਹੈਗਾ ਟੁੱਟ ਚੁੱਕਿਆ ਹੈ ਕਿ ਅ, ਇੱਕ ਦਿਲ ਦੇ ਵਿੱਚ ਇਹ ਹੈ ਕਿ ਆਪਾਂ ਕਰ ਨਹੀਂ ਸਕਦੇ ਕੁਝ ਹੁਣ ਜ਼ਿੰਦਗੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਐਡੀ ਕੋਈ ਘਬਰਾਉਣ ਵਾਲੀ ਹੈਗੀ ਨਹੀਂ, ਦੁੱਖ ਤਕਲੀਫ ਆਉਂਦੀ ਰਹਿੰਦੀ ਆ। ਪੰਜਾਬ ਦੇ ਨਾਲ ਸਾਰਾ ਜਿੰਨੇ ਹੈਗੇ ਆ ਚਾਰ ਪੰਜ ਜ਼ਿਲ੍ਹੇ, ਸਾਰਾ ਪੰਜਾਬ ਉਹਨਾਂ ਨਾਲ ਖੜ੍ਹਾ, ਐਨ ਆਰ I ਖੜ੍ਹੇ ਆ ਵੀ ਸਾਰੇ ਹੈਗੇ ਆ, ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਜਿੱਥੇ ਸਮਾਨ ਜਾਂਦਾ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਲੱਗ ਜਾਵੇ ਜਿਹੜਾ ਹੈਗਾ। ਮੈਨੂੰ ਇਹ ਪਤਾ ਲੱਗਿਆ ਰਾਹ 'ਚ ਟਰੱਕ ਵੀ ਲੁੱਟ ਲਏ ਜਾਂਦੇ ਆ, ਪਰ ਮੈਂ ਉਹਨਾਂ ਪੰਜਾਬੀਆਂ ਨੂੰ, ਜਿਹੜੇ ਸਾਡੇ ਪੰਜਾਬੀ ਭਰਾ ਜਿਹੜੇ ਹੈਗੇ ਆ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਲੁੱਟ ਖੁੱਟ ਵਾਲਾ ਕੰਮ ਨਾ ਕਰੋ ਜਿਹੜਾ ਹੈਗਾ। ਜਿੱਥੇ ਸਮਾਨ ਜਿਹੜਾ ਸਹੀ ਲੋੜ ਹੈਗੀ ਉੱਥੇ ਜਾਣ ਦੀ ਲੋੜ ਹੈਗੀ, ਉੱਥੇ ਭੇਜਣਾ ਚਾਹੀਦਾ। ਆਹ ਦੇਖੋ, ਜਿਹੜਾ ਮੈਂ ਪਤਾ ਕੀਤਾ ਜਿਹੜਾ ਹੈਗਾ ਡੇਰਾ ਬਾਬਾ ਨਾਨਕ 'ਚ ਵੀ ਮੈਂ ਪਤਾ ਕੀਤਾ, ਕਹਿੰਦੇ ਵੀ ਇੱਥੇ ਲੁੱਟ ਖੋਹਾਂ ਜਾਂ ਰਾਹ 'ਚ ਟਰੱਕ ਲੁੱਟ ਲੈਂਦੇ ਜਿਹੜੇ ਹੈਗੇ। ਅਸੀਂ ਨਾਲ ਆਪਣੀ ਸਿਕਿਉਰਿਟੀ ਭੇਜ ਰਹੇ ਹਾਂ ਜਿਹੜੀ ਹੈਗੀ ਆ, ਜਿਹੜਾ ਸਹੀ ਟਾਈਮ ਟਿਕਾਣੇ ਲੱਗ ਜੇ। ਅਸੀਂ ਖੁਦ ਆਪ ਵਲੰਟੀਅਰ ਸਾਡੇ ਜਿਹੜੇ ਜਾ ਕੇ ਤੇ ਮੈਂ ਖੁਦ ਜਾ ਕੇ ਆਪ ਇਹਨਾਂ।
ਅੱਜ ਕਿੰਨੇ ਵਲੰਟੀਅਰ ਜਾ ਰਹੇ, ਕਿੰਨੇ ਯੂਨੀਵਰਸਿਟੀ ਦੇ ਬੱਚੇ ਜਾ ਰਹੇ?
ਮੇਰੇ ਖਿਆਲ ਸੌ ਬੱਚਾ ਸਾਡਾ ਜਾ ਰਿਹਾ ਜੀ, ਦੋ ਬੱਸਾਂ ਜਾ ਰਹੀਆਂ ਜਿਹੜੀਆਂ, ਨਾਲ ਡਾਕਟਰ ਵੀ ਜਾ ਰਿਹਾ, ਮੈਡੀਕਲ ਕੈਂਪ ਵੀ ਲੱਗ ਰਿਹਾ ਜਿਹੜਾ ਹੈਗਾ। ਉਹ ਸਾਰਾ ਮੈਡੀਸਨ ਦਵਾਈਆਂ ਵੀ ਅਸੀਂ ਦੇਣੀਆਂ ਜਿਹੜੀਆਂ ਹੈਗੀਆਂ ਉਹਨਾਂ ਦਾ। ਕੋਈ ਇਸ ਤੋਂ ਬਾਅਦ ਜਿਹੜੀ ਹੈਗੀਆਂ ਬਿਮਾਰੀਆਂ ਫੈਲਣ ਦਾ ਡਰ ਆ, ਜਿਵੇਂ ਮਲੇਰੀਆ ਜਾਂ ਹੋਰ ਜਿਹੜੀਆਂ ਬਿਮਾਰੀਆਂ ਹੈਗੀਆਂ, ਉਹਨਾਂ ਤੋਂ ਆਪਾਂ ਨੂੰ ਬਚਣ ਦੀ ਲੋੜ ਆ ਕਿ ਪਾਣੀ ਥੱਲੇ ਖਰਾਬ ਹੋ ਗਿਆ ਜਿਹੜਾ ਪਾਣੀ ਹੈਗਾ ਜਿਹੜਾ ਹੈਗਾ। ਤੇ ਪਰਮਾਤਮਾ ਠੀਕ ਕਰੋ ਜੀ, ਜਦੋਂ ਪਰਮਾਤਮਾ ਦਾ ਹੱਥ ਹੋਵੇ ਤੇ ਚੜ੍ਹਦੀ ਕਲਾ ਦਾ ਚੜ੍ਹਦੀ ਕਲਾ ਹੋਊਗੀ ਹਮੇਸ਼ਾ ਪੰਜਾਬ ਦੀ।